ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਖਾਲੀ ਪਲਾਸਟਿਕ ਦੀ ਬੋਤਲਾਂ ਤੇ can ਵੀ ਸਾਨੂੰ ਪੈਸਾ ਕਮਾ ਕੇ ਦੇ ਸਕਦੇ ਹਨ? ਹਾਂਜੀ ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਲੱਗੇ ਇਸ ਤਰ੍ਹਾਂ ਦੇ ਬਿਜ਼ਨਸ ਆਈਡੀਆ ਦੀ, ਜਿਹਦੇ ਵਿੱਚ ਦੋਸਤੋ ਨਾ ਸਿਰਫ ਤੁਸੀਂ ਪੈਸਾ ਕਮਾਓਗੇ ਬਲਕਿ ਨਾਲ ਤੁਸੀਂ ਆਪਣੇ ਸਮਾਜ ਤੇ ਵਾਤਾਵਰਣ ਦੀ ਇੱਕ ਸੇਵਾ ਵੀ ਕਰੋਗੇ। ਦੇਖੋ ਦੋਸਤੋ, ਹਰ ਰੋਜ਼ ਲੱਖਾਂ ਕਰੋੜਾਂ ਪਲਾਸਟਿਕ ਦੀਆਂ ਬੋਤਲਾਂ ਤੇ ਕੈਨ ਨੂੰ ਕੂੜੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਹਦੇ ਨਾਲ ਦੋਸਤੋ ਆਪਣੇ ਸ਼ਹਿਰ ਤਾਂ ਗੰਦਾ ਹੁੰਦਾ ਹੈ, ਨਾਲੇ ਆਪਣਾ ਵਾਤਾਵਰਣ ਵੀ ਪ੍ਰਦੂਸ਼ਣ ਹੋ ਰਿਹਾ ਹੈ। ਪਰ ਦੋਸਤੋ ਇਹਦੇ ਵਿੱਚ ਗੱਲ ਇਹ ਹੈ ਕਿ ਲੋਕਾਂ ਕੋਲ ਆਪਸ਼ਨ ਹੀ ਨਹੀਂ ਹੈ ਇਹਨਾਂ ਚੀਜ਼ਾਂ ਨੂੰ ਕਿੱਥੇ ਸਿੱਟਿਆ ਜਾਵੇ। ਜੇ ਦੋਸਤੋ ਆਪਾਂ ਇਸ ਜੋ ਪ੍ਰੋਬਲਮ ਨੂੰ ਸੋਲਵ ਕਰ ਦਈਏ ਤਾਂ ਇਹ ਆਪਣੇ ਵਾਸਤੇ ਬਹੁਤ ਹੀ ਵੱਡਾ ਬਿਜ਼ਨਸ ਆਈਡੀਆ ਬਣ ਸਕਦਾ ਹੈ। ਅੱਜ ਦੋਸਤੋ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਲੱਗੇ ਇਸੇ ਤਰ੍ਹਾਂ ਦੇ ਇੱਕ ਬਿਜ਼ਨਸ ਆਈਡੀਆ ਦੀ। ਦੋਸਤੋ ਜੇ ਆਪਾਂ ਇੱਕ ਤਰੀਕੇ ਨਾਲ ਚੱਲੀਏ ਤਾਂ ਜੇ ਉਹ ਪਲਾਸਟਿਕ ਦੀ ਬੋਤਲਾਂ ਇੱਕ ਕੂੜਾ ਨਹੀਂ ਸਗੋਂ ਆਪਣੇ ਵਾਸਤੇ ਪੈਸੇ ਬਣ ਜਾਣਗੇ। ਦੋਸਤੋ ਇੱਥੇ ਆਂਦਾ ਆਪਣਾ ਬਿਜ਼ਨਸ ਆਈਡੀਆ ਜਿਸ ਦਾ ਨਾਮ ਹੈ ਰਿਵਰਸ ਵੈਂਡਿੰਗ ਮਸ਼ੀਨ। ਇਹ ਮਸ਼ੀਨ ਦੋਸਤੋ ਇਸ ਤਰ੍ਹਾਂ ਕੰਮ ਕਰਦੀ ਹੈ, ਜੇ ਕੋਈ ਇਨਸਾਨ ਇਸ ਦੇ ਵਿੱਚ ਕੋਈ ਖਾਲੀ ਬੋਤਲ ਜਾਂ ਕੋਈ ਕੈਨ ਪਾਉਂਦਾ ਹੈ ਤੇ ਬਦਲੇ ਦੇ ਵਿੱਚ ਉਸ ਨੂੰ ਪੈਸੇ, ਕੈਸ਼ਬੈਕ ਜਾਂ ਕੋਈ ਰਿਵਾਰਡਸ ਮਿਲਦੇ ਹਨ। ਇਹਦਾ ਫਾਇਦਾ ਇਹ ਹੈ ਕਿ ਜਿੱਥੇ ਇਹ ਲੱਗੀ ਹੋਏਗੀ ਉੱਥੇ ਦੋਸਤੋ ਇੱਕ ਪਲਾਸਟਿਕ ਦੀਆਂ ਬੋਤਲਾਂ ਜਾਂ ਕੈਨ ਨੂੰ ਕੋਈ ਵੀ ਕੂੜੇ ਵਿੱਚ ਨਹੀਂ ਸੁੱਟੇਗਾ, ਉਹ ਇਸ ਮਸ਼ੀਨ ਦੇ ਵਿੱਚ ਹੀ ਸਿੱਟਣਾ ਪਸੰਦ ਕਰੇਗਾ, ਕਿਉਂਕਿ ਇਹਦੇ ਵਿੱਚ ਸਿੱਟਣ ਨਾਲ ਦੋਸਤੋ ਉਸ ਨੂੰ ਬੈਨੀਫਿਟ ਹੋਏਗਾ, ਉਸ ਨੂੰ ਪੈਸੇ ਮਿਲਦੇ ਹਨ ਤੇ ਉਸ ਨੂੰ ਕੋਈ ਰਿਵਾਰਡ ਪੁਆਇੰਟ ਮਿਲਦੇ ਹਨ ਜਿਸ ਨੂੰ ਉਹ ਕਿਤੇ ਵੀ ਜਾ ਕੇ ਯੂਜ਼ ਕਰ ਸਕਦਾ ਹੈ। ਦੋਸਤੋ ਆਪਾਂ ਇਸ ਮਸ਼ੀਨ ਤੋਂ ਕਮਾਈ ਕਿਵੇਂ ਕਰ ਸਕਦੇ ਹਾਂ? ਦੇਖੋ ਦੋਸਤੋ, ਜਦੋਂ ਆਪਾਂ ਇਸ ਮਸ਼ੀਨ ਨੂੰ ਕਿਸੇ ਆਪਣੇ ਸ਼ਹਿਰ ਦੇ ਭੀੜ ਭਾੜ ਵਾਲੀ ਜਗ੍ਹਾ ਤੇ ਲਗਾਵਾਂਗੇ ਜਿੱਥੇ ਬਹੁਤ ਲੋਕਾਂ ਦਾ ਆਣਾ ਜਾਣਾ, ਜਿਵੇਂ ਕੋਈ ਬੱਸ ਅੱਡਾ, ਰੇਲਵੇ ਸਟੇਸ਼ਨ ਜਾਂ ਹੋਰ ਕੋਈ ਵੀ ਪਲੇਟਫਾਰਮ ਜਿੱਥੇ ਦੋਸਤੋ ਲੋਕਾਂ ਦਾ ਬਹੁਤ ਜ਼ਿਆਦਾ ਆਣਾ ਜਾਣਾ ਤੇ ਜਿੱਥੇ ਬਹੁਤ ਸਾਰੀਆਂ ਬੋਤਲਾਂ ਦਾ ਯੂਜ਼ਸ ਵਗੈਰਾ ਹੁੰਦੀਆਂ ਹਨ, ਜੇ ਦੋਸਤੋ ਤੁਸੀਂ ਉੱਥੇ ਲਗਾ ਦਿੰਦੇ ਹੋ ਤਾਂ ਉੱਥੋਂ ਦੇ ਲੋਕ ਹਨ ਦੋਸਤੋ ਉੱਥੇ ਕੂੜੇ ਵਿੱਚ ਬੋਤਲ ਨੂੰ ਸੁੱਟਣ ਦੀ ਬਜਾਏ ਇਸ ਮਸ਼ੀਨ ਦੇ ਵਿੱਚ ਸੁੱਟਣਾ ਜ਼ਿਆਦਾ ਪਸੰਦ ਕਰਨਗੇ, ਕਿਉਂਕਿ ਇਹਦੇ ਵਿੱਚ ਸਿੱਟਣ ਤੋਂ ਉਹਨਾਂ ਨੂੰ ਕੁਝ ਨਾ ਕੁਝ ਰਿਵਾਰਡ ਪੁਆਇੰਟਸ ਤੇ ਪੈਸੇ ਵਗੈਰਾ ਮਿਲਦੇ ਹਨ, ਜਿਸ ਨਾਲ ਲੋਕੀ ਅਟਰੈਕਸ਼ਨ ਹੁੰਦੇ ਨੇ ਇਸ ਤਰ੍ਹਾਂ ਦੀ ਮਸ਼ੀਨ ਵੱਲ। ਤੇ ਜਦੋਂ ਦੋਸਤੋ ਇਸ ਤਰ੍ਹਾਂ ਦੀ ਮਸ਼ੀਨਾਂ ਦੇ ਵਿੱਚ ਜਦੋਂ ਬੋਤਲਾਂ ਜਾਂਦੀਆਂ ਤਾਂ ਇਹ ਮਸ਼ੀਨ ਦੇ ਅੰਦਰ ਇਸ ਬੋਤਲਾਂ ਨੂੰ ਕ੍ਰਸ਼ ਕਰਕੇ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਦੋਸਤੋ ਅੰਦਰ ਇਹ ਇਕੱਠਾ ਕਰ ਲੈਂਦੀਆਂ। ਤੇ ਦੋਸਤੋ ਤੁਹਾਨੂੰ ਹਰ ਬੋਤਲ ਤੇ ਤੁਹਾਨੂੰ ਰਿਸਾਈਕਲ ਕੰਪਨੀਆਂ ਦੋਸਤੋ ਉਹ ਤੁਹਾਨੂੰ ਪੈਸੇ ਦੇਵੇਗੀ। ਤੁਹਾਡੀ ਮਸ਼ੀਨ ਦੇ ਵਿੱਚ ਰੋਜ਼ ਪੰਜ ਸੌ ਤੋਂ ਸੱਤ ਸੌ ਬੋਤਲਾਂ ਵੀ ਖਾਲੀ ਆ ਰਹੀਆਂ ਹਨ ਤਾਂ ਦੋਸਤੋ ਤੁਸੀਂ ਮਹੀਨੇ ਦਾ ਲੱਖਾਂ ਰੁਪਇਆ ਕਮਾ ਸਕਦੇ ਹੋ ਬੜੇ ਆਰਾਮ ਦੇ ਨਾਲ, ਕਿਉਂਕਿ ਦੋਸਤੋ ਇਹ ਪਲਾਸਟਿਕ ਆ, ਉਹ ਵੈਸੇ ਇਸ ਦੀ ਕੋਈ ਵੈਲਿਊ ਨਹੀਂ ਹੁੰਦੀ, ਪਰ ਜਦੋਂ ਇਸ ਨੂੰ ਆਪਾਂ ਸੇਲ ਕਰਦੇ ਹਾਂ ਦੋਸਤੋ ਤਾਂ ਇਹਦੇ ਤੋਂ ਆਪਾਂ ਚੰਗਾ ਪੈਸਾ ਕਮਾ ਸਕਦੇ ਹਾਂ। ਪਲਾਸਟਿਕ ਬਹੁਤ ਹੀ ਜ਼ਿਆਦਾ ਰੇਟ ਦੇ ਵਿੱਚ ਮਿਲਦਾ ਹੈ। ਇਸੇ ਤਰ੍ਹਾਂ ਹੁਣ ਤੁਸੀਂ ਪੰਜ ਤੋਂ ਦਸ ਮਸ਼ੀਨਾਂ ਨੂੰ ਖਰੀਦ ਕੇ ਵੱਖ-ਵੱਖ ਜਗ੍ਹਾ ਤੇ ਲਗਾ ਦਿੰਦੇ ਹੋ ਤਾਂ ਦੱਸੋ ਦੋਸਤੋ ਤੁਹਾਡਾ ਬਿਜ਼ਨਸ ਕਿੱਥੇ ਪਹੁੰਚ ਸਕਦਾ ਹੈ। ਦੋਸਤੋ ਹੁਣ ਗੱਲ ਆਂਦੀ ਕਿ ਆਪਾਂ ਇਸ ਮਸ਼ੀਨ ਨੂੰ ਖਰੀਦ ਕਿਵੇਂ ਸਕਦੇ ਹਾਂ। ਦੇਖੋ ਦੋਸਤੋ, ਇੰਡੀਆ ਮਾਰਟ ਇੱਕ ਐਪ ਹੈ। ਇਸ ਐਪ ਦੇ ਵਿੱਚ ਦੋਸਤੋ ਤੁਸੀਂ ਇਸ ਤਰ੍ਹਾਂ ਮਸ਼ੀਨ ਨੂੰ ਖਰੀਦ ਸਕਦੇ ਹੋ, ਆਨਲਾਈਨ ਆਰਡਰ ਦੇ ਸਕਦੇ ਹੋ, ਉੱਥੋਂ ਦੇ ਹੋਲਸੇਲਰਾਂ ਨਾਲ ਸਿੱਧੀ ਡਾਇਰੈਕਟ ਗੱਲ ਕਰਕੇ ਦੋਸਤੋ ਤੁਸੀਂ ਮਸ਼ੀਨ ਦਾ ਰੇਟ ਵਗੈਰਾ ਡਿਸਕਸ ਕਰ ਸਕਦੇ ਹੋ। ਇਸ ਤਰ੍ਹਾਂ ਦੋਸਤੋ ਤੁਸੀਂ ਇੱਕ ਲੱਖ ਚਾਲੀ ਹਜ਼ਾਰ ਦੀ ਜੇ ਤੁਸੀਂ ਸਾਡੀ ਇਹ ਮਸ਼ੀਨ ਪੈ ਜਾਂਦੀ ਹੈ ਤਾਂ ਦੇਖੋ ਦੋਸਤੋ ਤੁਸੀਂ ਮਹੀਨੇ ਦਾ ਲੱਖਾਂ ਰੁਪਈਆ ਇੱਕ ਮਸ਼ੀਨ ਤੋਂ ਕਮਾ ਸਕਦੇ ਹੋ, ਜੇ ਤੁਹਾਡੀ ਲੋਕੇਸ਼ਨ ਤੇ ਜਗ੍ਹਾ ਜੇ ਸਹੀ ਹੈ ਮਸ਼ੀਨ ਨੂੰ ਲਗਾਉਣ ਦੀ। ਠੀਕ ਹੈ ਦੋਸਤੋ, ਇਸ ਤਰ੍ਹਾਂ ਦੋਸਤੋ ਤੁਸੀਂ ਇੱਕ ਮਸ਼ੀਨ ਤੋਂ ਸ਼ੁਰੂਆਤ ਕਰਕੇ ਆਪਣੇ ਬਿਜ਼ਨਸ ਨੂੰ ਬਹੁਤ ਜ਼ਿਆਦਾ ਵਧਾ ਸਕਦੇ ਹੋ। ਜਿਵੇਂ ਦੋਸਤੋ ਤੁਹਾਨੂੰ ਇਸ ਬਿਜ਼ਨਸ ਤੋਂ ਕਮਾਈ ਹੋਣੀ ਸ਼ੁਰੂ ਹੋ ਗਈ, ਉਸ ਤੋਂ ਦੋਸਤੋ ਤੁਸੀਂ ਦੂਸਰੀ ਮਸ਼ੀਨ ਤੇ ਫਿਰ ਤੀਸਰੀ, ਚੌਥੀ, ਇਸ ਤਰ੍ਹਾਂ ਤੁਸੀਂ ਆਪਣੇ ਬਿਜ਼ਨਸ ਨੂੰ ਵਧਾਉਂਦੇ ਚਲੇ ਜਾਓਗੇ। ਜੇ ਤੁਹਾਨੂੰ ਇੱਕ ਮਸ਼ੀਨ ਲੱਖਾਂ ਰੁਪਏ ਕਮਾ ਕੇ ਦੇਗੀ ਦੋਸਤੋ, ਜਿੰਨੀ ਤੁਹਾਡੇ ਮਸ਼ੀਨ ਹੋਣਗੀਆਂ ਤੁਸੀਂ ਸੋਚੋ ਤੁਹਾਡਾ ਬਿਜ਼ਨਸ ਕਿੱਥੇ ਜਾ ਸਕਦਾ ਹੈ।
ਦੇਖੋ ਦੋਸਤੋ, ਸ਼ੁਰੂਆਤ ਦੇ ਵਿੱਚ ਤੁਸੀਂ ਇਸ ਮਸ਼ੀਨ ਨੂੰ ਇਕੱਲੇ ਨਹੀਂ ਖਰੀਦ ਸਕਦੇ, ਤਾਂ ਆਪਣੇ ਦੋਸਤਾਂ ਨਾਲ ਰਲ ਕੇ ਦੋਸਤੋ ਤੁਸੀਂ ਪਾਰਟਨਰਸ਼ਿਪ ਦੇ ਵਿੱਚ ਇਹ ਮਸ਼ੀਨ ਨੂੰ ਖਰੀਦ ਸਕਦੇ ਹੋ। ਦੋਸਤੋ, ਪਾਰਟਨਰਸ਼ਿਪ ਦੇ ਵਿੱਚ ਤੁਸੀਂ ਜਦੋਂ ਕੋਈ ਚੀਜ਼ ਨੂੰ ਖਰੀਦਦੇ ਹੋ, ਉਹਦੇ ਨਾਲ ਦੋਸਤੋ ਆਪਾਂ ਨੂੰ ਉਸ ਕੰਮ ਨੂੰ ਕਰਨ ਦੀ ਹਿੰਮਤ ਵੀ ਮਿਲ ਜਾਂਦੀ ਹੈ ਤੇ ਉਸ ਨੂੰ ਐਕਸ਼ਨ ਲੈਣਾ ਵੀ ਉਸ ਦੇ ਵਿੱਚ ਸੌਖਾ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਚਾਰ ਦੋਸਤ ਰਲ ਕੇ ਇਸ ਤਰ੍ਹਾਂ ਦੀ ਇੱਕ ਮਸ਼ੀਨ ਖਰੀਦਾਂਗੇ, ਉਹਦੇ ਨਾਲ ਫਾਇਦਾ ਇਹ ਹੋਏਗਾ ਦੋਸਤੋ, ਇੱਕ ਤਾਂ ਪੈਸੇ ਦੇ ਵਿੱਚ ਆਪਣਾ ਬੈਨੀਫਿਟ ਹੁੰਦਾ ਹੈ, ਦੂਸਰਾ ਦੋਸਤੋ ਆਪਾਂ ਜਦੋਂ ਚਾਰ ਦੋਸਤ ਰਲ ਕੇ ਕਿਸੇ ਕੰਮ ਨੂੰ ਕਰਦੇ ਹਾਂ ਤੇ ਉਸ ਕੰਮ ਨੂੰ ਆਪਾਂ ਵਧੀਆ ਢੰਗ ਨਾਲ ਕਰ ਸਕਦੇ ਹਾਂ ਇੱਕ ਦੂਜੇ ਦੀ ਸਪੋਰਟ ਦੇ ਨਾਲ। ਤੁਸੀਂ ਇਹ ਬਿਜ਼ਨਸ ਨੂੰ ਕਰੋਗੇ ਤਾਂ ਤੁਹਾਡੇ ਨਾਲ ਬਹੁਤ ਸਾਰੇ ਲੋਕ ਆ ਤੁਹਾਡੇ ਨਾਲ ਜੁੜਨਾ ਸ਼ੁਰੂ ਹੋ ਜਾਣਗੇ ਤੇ ਬਹੁਤ ਸਾਰੀਆਂ ਕੰਪਨੀਆਂ ਦੋਸਤੋ ਉਹ ਤੁਹਾਨੂੰ ਸਪਾਂਸਰ ਕਰਨ ਲੱਗ ਜਾਣਗੀਆਂ, ਜਿਹਦੇ ਨਾਲ ਜੇ ਤੁਸੀਂ ਇਹ ਬਿਜ਼ਨਸ ਨੂੰ ਕਰੋਗੇ ਤੁਹਾਡੇ ਨਾਲ ਬਹੁਤ ਸਾਰੇ ਲੋਕ ਜੁੜਨਾ ਸ਼ੁਰੂ ਹੋ ਜਾਣਗੇ। ਵੱਡੀਆਂ ਵੱਡੀਆਂ ਕੰਪਨੀਆਂ ਦੋਸਤੋ ਤੁਹਾਨੂੰ ਸਪਾਂਸਰ ਕਰਨਾ ਵੀ ਸ਼ੁਰੂ ਕਰ ਦੇਣਗੀਆਂ, ਕਿਉਂਕਿ ਦੋਸਤੋ ਇਹ ਗ੍ਰੀਨ ਪੰਜਾਬ ਬਣਾਉਣ ਵਾਸਤੇ ਦੋਸਤੋ ਬਹੁਤ ਸਾਰੀ ਦੁਨੀਆ ਜੋ ਇਸ ਚੀਜ਼ ਨੂੰ ਸਪਾਂਸਰ ਕਰ ਰਹੀ ਹੈ। ਤੇ ਕਿਉਂਕਿ ਇਹ ਦੋਸਤੋ ਇੱਕ ਬਿਜ਼ਨਸ ਨਹੀਂ ਹੈ, ਇਹ ਇੱਕ ਮਿਸ਼ਨ ਹੈ ਦੋਸਤੋ, ਜਿਹਦੇ ਵਿੱਚ ਦੋਸਤੋ ਤੁਸੀਂ ਕੂੜਾ ਵੀ ਘਟਾ ਸਕਦੇ ਹੋ ਹੈ, ਆਪਣੇ ਵਾਤਾਵਰਨ ਨੂੰ ਵੀ ਬਚਾ ਸਕਦੇ ਹੋ ਤੇ ਨਾਲ ਹੀ ਤੁਸੀਂ ਪੈਸੇ ਵੀ ਕਮਾ ਸਕਦੇ ਹੋ। ਮਤਲਬ ਕਿ ਇੱਕ ਤੀਰ ਨਾਲ ਦੋਸਤੋ ਦੋ ਨਿਸ਼ਾਨੇ। ਜੇ ਤੁਸੀਂ ਦੋਸਤੋ ਇਸ ਬਿਜ਼ਨਸ ਨੂੰ ਕਰ ਲੈਂਦੇ ਹੋ ਤਾਂ ਤੁਹਾਡੀ ਸਰਕਾਰ ਵੀ ਤੁਹਾਨੂੰ ਅੱਗੇ ਜਾ ਕੇ ਤੁਹਾਡੇ ਨਾਲ ਜੁੜੇਗੀ ਤੇ ਤੁਹਾਨੂੰ ਬਹੁਤ ਜ਼ਿਆਦਾ ਅੱਗੇ ਵਧਣ ਦੀ ਦੋਸਤੋ ਉਹ ਮਦਦ ਕਰੇਗੀ। ਦੋਸਤੋ, ਜੇ ਤੁਸੀਂ ਵੀ ਕੋਈ ਨਵਾਂ ਬਿਜ਼ਨਸ ਆਈਡੀਆ ਕਰਨਾ ਚਾਹੁੰਦੇ ਹੋ ਤਾਂ ਦੋਸਤੋ ਇਹ ਰਿਵਰਸ ਵੈਂਡਿੰਗ ਮਸ਼ੀਨ ਇਹ ਇੱਕ ਬਹੁਤ ਹੀ ਜ਼ਿਆਦਾ ਸੁਨਹਿਰਾ ਮੌਕਾ ਦੋਸਤੋ। ਜੇ ਤੁਸੀਂ ਇਹਦੇ ਵਿੱਚ ਐਂਟਰੀ ਲੈ ਲੈਂਦੇ ਹੋ ਤਾਂ ਆਉਣ ਵਾਲਾ ਟਾਈਮ ਦੋਸਤੋ ਤੁਹਾਡਾ ਹੋਏਗਾ, ਬਹੁਤ ਵੱਡਾ ਬਿਜ਼ਨਸ ਤੁਸੀਂ ਇਹਦੇ ਵਿੱਚ ਬਣਾ ਸਕਦੇ ਹੋ ਤੇ ਬਹੁਤ ਵੱਡਾ ਤੁਸੀਂ ਕਰੋੜਾਂ ਰੁਪਈਆ ਦੋਸਤੋ ਇਸ ਬਿਜ਼ਨਸ ਤੋਂ ਕਮਾ ਸਕਦੇ ਹੋ। ਤੇ ਦੋਸਤੋ, ਅੱਜ ਦੀ ਵੀਡੀਓ ਜੇ ਪਸੰਦ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਬਿਜ਼ਨਸ ਆਈਡੀਆ ਦੇ ਉੱਤੇ ਲੈ ਕੇ ਆਉਣਾ ਰਹਿੰਦਾ। ਧੰਨਵਾਦ।